ਸਕਰੀਨ ਤੇ ਚੱਲ ਰਹੀ ਮੂਸੇ ਹਵੇਲੀ ਤੋਂ ਸਾਹਮਣੇ ਆਈ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਅੱਜ ਮੂਸੇ ਹਵੇਲੀ ਟੈਟੂ ਬਣਾਉਣ 'ਚ ਐਕਸਪਰਟ ਟੈਟੂ ਆਰਟਿਸਟ ਗੁਰਪ੍ਰੀਤ ਸਿੰਘ ਮੂਸੇ ਹਵੇਲੀ ਆਇਆ, ਜਿਸ ਕੋਲੋਂ ਸਿੱਧੂ ਮੂਸੇਵਾਲੇ ਦੇ ਮਾਤਾ Charan Kaur ਨੇ ਆਪਣੀ ਬਾਂਹ ਤੇ ਟੈਟੂ ਬਣਵਾਇਆ। ਮਾਤਾ Charan Kaur ਨੇ ਨਿੱਕੇ ਤੇ ਵੱਡੇ ਸਿੱਧੂ ਦਾ ਪੂਰਾ ਨਾਮ ਸ਼ੁਭਦੀਪ ਸਿੰਘ ਸਿੱਧੂ ਲਿਖਵਾਇਆ ਤੇ ਨਾਲ ਹੀ ਪਹਿਲਾਂ ਵੱਡੇ ਸਿੱਧੂ ਦੀ ਜਨਮ ਤਰੀਕ ਗਿਆਰਾਂ ਜੂਨ ਉੱਨੀ ਸੌ ਤਰਿਆਨਵੇਂ ਲਿਖਵਾਈ ਤੇ ਉਸ ਤੋਂ ਬਾਅਦ ਛੋਟੇ ਸਿੱਧੂ ਦੀ ਜਨਮ ਤਰੀਕ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਲਿਖਵਾਈ। ਤੁਸੀਂ ਵੀ ਦੇਖੋ ਆਰਟਿਸਟ ਗੁਰਪ੍ਰੀਤ ਵੱਲੋਂ ਸ਼ੇਅਰ ਕੀਤੀ ਗਈ ਇਹ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਕੋਈ ਕਰਦਾ ਦੇਖ ਤਰੱਕੀ ਮੈਥੋਂ ਸਾਰਾ ਨਹੀਂ ਹੁੰਦਾ, ਮਾਂ ਤੇਰੇ ਵਾਂਗੂ।